ਪਿੰਡ ਦੇ ਵਿੱਚ ਚਾਰੇ ਬੰਨੇ ਹੀ ਲੋਕ ਆ, ਪੱਕਾ ਕਹਿ ਨਹੀਂ ਸਕਦੇ ਵੀ ਕਿਹੜੇ ਬੰਨੇ ਜ਼ਿਆਦੇ ਆ। ਸਾਰਿਆਂ ਬੰਨਿਆਂ ਦੇ ਝੰਡੇ ਲੱਗੀ ਫਿਰਦੇ। ਹੁਣ ਵਾਹਿਗੁਰੂ ਜਾਣਦਾ ਅੱਗੇ ਕੀ ਰਿਜ਼ਲਟ ਆਉਂਦਾ।
ਇਹਦੀ ਵੋਟ 1300 ਹੋਣੀ ਮੇਰਾ।
1300, 1300 ਚੋਂ ਕਿੰਨੀ ਕੁ, ਅੱਧੀ ਪੈ ਜੂ ਅੰਮ੍ਰਿਤਪਾਲ ਨੂੰ?
ਹੋ ਸਕਦਾ ਪੈ ਜਾਵੇ।
ਪੈ ਜਾਵੇ।
ਹੋ ਸਕਦਾ।
ਤੇ ਉਹ ਬਾਕੀ ਉਹ ਦੂਜੇ ਝਾੜੂ ਵਾਲਿਆਂ ਦਾ ਕਿੱਦਾਂ ਮਾਹੌਲ ਚਾਲ ਹੈ?
ਝਾੜੂ ਵਾਲਿਆਂ ਦਾ ਪਹਿਲਾਂ ਤੇ ਵਕਾਰ ਸਹੀ ਸੀਗਾ।
ਅੱਛਾ।
ਉਹ ਤੇ ਹੁਣ ਥੋੜਾ ਜਿਹਾ ਪਿੱਛੋਂ ਜਾਣ ਕੇ ਗੰਦਾ ਹੋ ਗਿਆ।
ਇਹ ਕੀ ਫਿਰ ਜਿਸ ਤਰ੍ਹਾਂ ਭਾਈ ਨੇ ਕਿਹਾ, ਅੰਮ੍ਰਿਤਪਾਲ ਨੂੰ ਜਾਊਗੀ ਕਿ ਹੋਰ ਵੀ ਕੋਈ ਸਪੋਰਟਰ ਹੈਗੇ?
ਨਹੀਂ ਜੀ, ਇਸ ਤਰ੍ਹਾਂ ਤੇ ਜਾਪਦਾ ਵੀ ਅੰਮ੍ਰਿਤਪਾਲ ਨੂੰ ਜਾਊ।
ਅੰਮ੍ਰਿਤਪਾਲ ਨੂੰ ਜਾਊਗੀ। ਠੀਕ ਆ, ਮਾਹੌਲ ਬਣਿਆ ਉਹਦਾ।
ਮਾਹੌਲ ਬਣ ਗਿਆ ਜੀ।
ਅੱਛਾ।
ਅੱਗੇ ਸਿਮਰਜੀਤ ਮਾਨ ਨੂੰ ਵੀ ਕਢਾਇਆ ਸੀਗਾ ਇਸੇ ਚੱਕਰਾਂ 'ਚ ਹੀ।
ਵੈਸੇ ਗੱਲ ਹੈਗੀ, ਜੇ ਸਿਮਰਜੀਤ ਮਾਨ ਨੂੰ ਆਪਾਂ ਬਾਹਰ ਕਢਾਇਆ ਸੀ, ਉਹਦਾ ਕੋਈ ਤੁਹਾਨੂੰ ਜਾਪਦਾ ਵੀ ਕੋਈ ਫਾਇਦਾ ਹੋਇਆ?
ਉਹਦਾ ਕੋਈ ਫਾਇਦਾ ਨਹੀਂ ਨਿਕਲਿਆ।
ਫਾਇਦਾ ਨਹੀਂ?
ਨਹੀਂ, ਕੋਈ ਫਾਇਦਾ ਨਹੀਂ ਨਿਕਲਿਆ ਉਹਦਾ ਤਾਂ।
ਹਾਂ, ਤੇ ਇਹਦੀ ਕੀ ਗਰੰਟੀ ਵੀ ਹੁਣ ਫਾਇਦਾ ਨਿਕਲੂ ਇਹ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਵੇਖ ਦੱਸੂਗਾ। ਇਹ ਤਾਂ ਸਮਾਂ ਆਉਣ ਤੇ ਪਤਾ ਲੱਗੂਗਾ।
ਸਮਾਂ
ਬਾਕੀ ਖਲੋਤਾ ਇਹ ਆਜ਼ਾਦ ਆ, ਕੀ ਪਤਾ ਇਹਨੇ ਕਿੱਧਰ ਤੁਰ ਜਾਣਾ ਉਹ ਵੀ।
ਹਾਂ।
ਜਨਤਾ ਦੀ ਆਵਾਜ਼ ਇਹੀ ਵੀ ਇਹਨੂੰ ਬਾਹਰ ਕਢਾਈਏ।
ਸਿੱਖੀ ਦੇ ਪੁਆਇੰਟ ਤੇ ਚੱਲਦਾ ਵਾ ਤੇ ਬੰਦਾ ਮੁਖੀ ਆ ਤੇ ਇਹਨੂੰ ਬਾਹਰ ਆਉਣਾ ਚਾਹੀਦਾ। ਆਪਣੇ ਸਿੱਖਾਂ ਦੀ ਇੱਜ਼ਤ ਆ, ਉਹ ਬਾਹਰ ਆਵੇ ਤੇ ਉਹ ਜੇਲ੍ਹ 'ਚ ਆਣਾ ਤੇ ਆਪਣੀ ਇੱਜ਼ਤ ਨਹੀਂ ਗੀ। ਇਸ ਚੀਜ਼ ਨੂੰ ਸਾਰੇ ਆਂਦੇ ਆ।
ਇਸ ਚੀਜ਼ ਨੂੰ ਸਾਰਾ ਆਂਦੇ। ਪਹਿਲਾਂ ਮੁਕਾਬਲਾ ਹੁੰਦਾ ਸੀ ਜ਼ਿਆਦਾ ਅਕਾਲੀ ਦਲ ਤੇ ਕਾਂਗਰਸ ਦਾ।
ਦੋਵੇਂ ਚੀਜ਼ਾਂ ਸੀ।
ਦੋਵੇਂ ਖਤਮ?
ਦੋਵੇਂ ਆਹੋ, ਹੁਣ ਦੋਵੇਂ ਖਤਮ ਹੀ ਹਿਸਾਬ ਨਾਲ।
ਅੱਛਾ।
ਹੁਣ ਤੇ ਬਸ ਇਹੋ ਹੀ ਆਵਾਜ਼ ਇਹਦੀ ਆ।
ਮਜ਼ਦੂਰਾਂ ਨੂੰ ਕਣਕ ਮਿਲਦੀ ਆ, ਇਹ ਵੀ ਅਕਾਲੀ ਦਲ ਨੇ ਦਿੱਤੀ।
ਇਹ ਵੀ ਅਕਾਲੀ ਦਲ ਨੇ ਦਿੱਤੀ।
ਜੇ ਉਹ ਪਾਣੀ ਦੀ ਛੋਟ ਦਿੱਤੀ ਆ ਜ਼ਿਮੀਂਦਾਰ ਨੂੰ, ਇਹ ਵੀ ਅਕਾਲੀ ਦਲ ਨੇ।
ਹਾਂ।
ਨਹੀਂ ਤੇ ਉਸ ਤਰ੍ਹਾਂ ਪਾਣੀ ਨਹੀਂ, ਬਿੱਲ ਭਰ ਹੀ ਨਹੀਂ ਸਕਦੇ। ਤੇ ਟੈਕਸ ਲਾਈ ਫਿਰਦੇ ਸੀ, ਆਂਹਦੇ ਸੀ ਲਾਓ ਗੱਡਿਆਂ ਟਰੈਕਟਰਾਂ ਨੂੰ। ਜ਼ਿਮੀਂਦਾਰ ਕਿੱਥੋਂ ਟਰੈਕਟਰ ਦਿੰਦਾ? ਉਹਨੇ ਆਖਿਆ ਇਹ ਗੱਡੇ ਆ ਸਾਡੇ, ਇਹਨਾਂ ਨੂੰ।
ਹਾਂ। ਅੱਛਾ ਬਾਪੂ, ਪਹਿਲਾਂ ਨਹਿਰੀ ਪਾਣੀ ਆਪਣੇ ਆਉਂਦਾ ਹੁੰਦਾ ਸੀ।
ਆਉਂਦਾ ਹੈ, ਪਰ ਜਿੰਨਾ ਕੁ ਆਉਂਦਾ ਸੀ ਓਨੇ ਕੁ ਨਾਲ ਸਾਰਦੇ ਹੈ, ਬਾਕੀ ਜ਼ਮੀਨ ਥੋੜਾ ਸਾਰੀ ਪਲਦੀ ਸੀ, ਬਾਕੀ ਬਰਾਨੀ ਰਹਿੰਦੀ ਸੀ।
ਅੱਛਾ।
ਕਿਸੇ 'ਚ ਛੋਲੇ ਬੀਜ ਦਿਓ, ਕਿਸੇ 'ਚ ਬਾਜਰਾ ਬੀਜ ਦਿਓ, ਇਸ ਤਰ੍ਹਾਂ ਦਾ ਸਮਾਂ ਹੈ। ਦਾਣੇ ਖਾਣ ਜੋਗੇ ਹੋ ਜਾਂਦੇ ਤੇ ਆਖੇ ਛੱਡ।
ਇਹ ਤੁਹਾਨੂੰ ਵਧੀਆ ਫੈਸਲਾ ਲੱਗਾ ਵੀ ਜਿਹੜੀ ਬੱਤੀ ਫ੍ਰੀ ਹੋਈ ਜ਼ਿਮੀਂਦਾਰ ਨੂੰ?
ਤੇ ਫੈਸਲਾ ਇਹ ਜਿਹੜਾ ਪਾਣੀ ਮੁਫਤ ਮਿਲ ਗਿਆ, ਪਾਣੀ ਤੈਨੂੰ ਹੁਣ ਗਲਾਸ ਪਿਆ ਦੀ ਤੇ ਤੂੰ ਵੀ ਆਖੇਂਗਾ ਠੰਡ ਪੈ ਗਈ ਆ।
ਬਿਲਕੁਲ ਸਹੀ ਗੱਲ, ਪਾਣੀ ਤਾਂ ਹੈ ਹੀ ਹੈ ਇਹ।
ਹਾਂ, ਪਾਣੀ ਇਹੋ ਜਿਹੀ ਚੀਜ਼ ਹੈ।
ਮੁਫਤ ਦੀ ਬੱਤੀ ਵੇਖ ਕੇ ਪਾਣੀ ਜ਼ਿਆਦਾ ਕੱਢੀ ਜਾਂਦੇ ਤੇ ਬੋਰ ਡੂੰਘੇ ਹੁੰਦੇ ਜਾਂਦੇ ਆ, ਪਾਣੀ ਥੱਲੇ ਚੱਲ ਤੁਰਿਆ ਜਾਂਦਾ, ਇਹ ਵੀ ਖਤਰੇ ਦੀ ਘੰਟੀ।
ਇਹ ਬੇਕਾਰ ਗੱਲਾਂ।
ਬੇਕਾਰ ਗੱਲਾਂ।
ਲੋੜ ਤੋਂ ਵੱਧ ਪਾਣੀ ਕੋਈ ਨਹੀਂ ਕੱਢਦਾ ਬਾਹਰ।
ਹਾਂ।
ਲੋੜ ਦੇ ਮੁਤਾਬਕ ਕੱਢਦੇ ਆ। ਇਹ ਝੂਠ ਬੋਲਦੀ ਦੁਨੀਆ, ਜਿਹੜਾ ਆਂਹਦੇ ਆ ਨਾ ਪਾਣੀ ਜ਼ਿਆਦਾ ਨਿਕਲਦਾ ਤੇ ਡੂੰਘਾ ਤੇ ਕੁਦਰਤ ਦੇ ਰੰਗ ਆ, ਪਾਣੀ ਤੇ ਧਰਤੀ ਤੇ ਪਾਣੀ ਦੇ ਉੱਤੇ ਤਰਦੀ ਫਿਰਦੀ ਆ। ਪਾਣੀ ਕਿਤੇ ਮੁੱਕਣ ਵਾਲੀ ਗੱਲ ਨਹੀਂ ਗੀ। ਇਹ ਕੁਦਰਤ ਦੇ ਰੰਗ ਨੂੰ ਉਹੋ ਹੀ ਜਾਣਦਾ, ਕੁਦਰਤ ਹੀ ਜਾਣਦੀ।
ਇਹ ਤਾਂ ਮਾਹੌਲ ਤਾਂ ਅੰਮ੍ਰਿਤਪਾਲ ਦਾ ਬਣਿਆ।
ਅੰਮ੍ਰਿਤਪਾਲ ਦਾ ਮਾਹੌਲ ਅੱਛਾ।
ਹਾਂ, ਬਣਿਆ। ਹਾਂਜੀ, ਮਾਹੌਲ ਅੰਮ੍ਰਿਤਪਾਲ ਦਾ ਬਣਿਆ।
ਅਕਾਲੀ ਦਲ ਹੈਗਾ?
ਇਹ ਅਕਾਲੀ ਦਲ ਦੇ ਨੇ ਬਾਬੇ।
ਅੱਛਾ ਬਾਬਾ, ਤੁਸੀਂ?
ਅਸੀਂ ਤੇ ਅੰਮ੍ਰਿਤਪਾਲ ਨੂੰ ਪਾਵਾਂਗੇ।
ਅਸੀਂ ਕੀ ਅੰਮ੍ਰਿਤਪਾਲ ਨੂੰ ਪਾਓਗੇ? ਵੋਟਾਂ ਆ ਗਈਆਂ, ਕਿਹਨੂੰ ਪਾਓਗੇ?
ਵੋਟਾਂ ਤੇ ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਪਾਓਗੇ?
ਹਾਂਜੀ, ਹਾਂਜੀ।
ਅੱਛਾ, ਕੀ ਕਾਰਨ?
ਹਾਂਜੀ, ਕੀ ਕਰਦੇ ਆ ਭਾਈ, ਸਭ ਜਿਹੜਾ ਅੰਦਰ ਜੇਲ੍ਹ ਜੂਲ ਜਿੱਦਾਂ ਸੁਣਾਉਂਦੇ ਬਾਰੇ, ਅੱਛਾ। ਇਹਨੂੰ ਬਾਹਰ ਨਿਕਲਿਆ ਜਾਵੇ।
ਹਾਂ।
ਹੋਰ ਤੇ ਸਭ।
ਅਸੀਂ ਆਮ ਪਾਰਟੀ ਨੂੰ ਪਾਵਾਂਗੇ।
ਆਮ ਪਾਰਟੀ ਨੂੰ ਪਾਓਗੇ? ਵਾਹ ਜੀ ਵਾਹ। ਲਓ ਜੀ, ਇੱਕ ਆਮ ਆਦਮੀ ਪਾਰਟੀ। ਅੱਛਾ, ਇੱਕ ਚੀਜ਼ ਹੈਗੀ ਹੈ ਵੀ ਸੱਥਾਂ ਦੇ ਵਿੱਚ ਨਾ ਸਾਂਝ ਬੜੀ ਹੁੰਦੀ ਹੈ, ਭਾਵੇਂ ਬੰਦਾ ਇੱਕ ਅਕਾਲੀ ਦਲ ਦਾ ਬੈਠਾ, ਇੱਕ ਆਮ ਪਾਰਟੀ ਦਾ ਬੈਠਾ, ਤੇ ਆਪਣਾ ਕਾਂਗਰਸ ਦੇ ਵੀ ਹੋਣਗੇ ਇੱਕ ਦੋ ਬੰਦੇ, ਪਰ ਪਿਆਰ ਵੇਖ ਲਓ, ਇਹ ਤਾਸ਼ ਇਕੱਠੀ ਖੇਡੀ ਜਾ ਰਹੀ। ਵੇਖ ਲਾ, ਪਾਨ ਦੀ ਬੇਗੀ ਵੇਖ ਕੇ ਤੇ ਐ ਪੱਤਾ ਮਾਰਦੇ ਉੱਤੋਂ ਲਿਆ ਕੇ, ਇਹ ਕੀ ਕਾਰਨ?
ਹਾਂਜੀ, ਹਾਂਜੀ, ਹਾਂਜੀ।
ਪਾਨ ਦੀ ਬੇਗੀ ਤੇ ਕਿਉਂ ਜ਼ੋਰ ਦੀ ਪੱਤਾ ਮਾਰਦੇ?
ਜੋਸ਼ ਆ ਜਾਂਦਾ ਨਾ।
<laughs>
ਬੇਗੀ 'ਚ ਹੁੰਦੀ ਐ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਤਰਨਤਾਰਨ ਦੇ ਏਰੀਏ ਦੇ ਵਿੱਚ ਆ, ਇਹ ਪਿੰਡ ਹੈਗਾ ਜੀ ਝਾਮਕੇ। ਇੱਕ ਬੜੀ ਪਿਆਰੀ ਤਸਵੀਰ ਤੁਹਾਨੂੰ ਦਿਖਾ ਰਿਹਾ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾ ਦਿਓ। ਪੁਰਾਣੇ ਸਾਡੇ ਬਾਬੇ ਬੈਠੇ ਨੇ, ਸੱਥ ਲੱਗੀ ਹੋਈ ਹੈ, ਤਾਸ਼ ਚੱਲ ਰਹੀ ਹੈ। ਤੇ ਕੋਈ ਸਮਾਂ ਹੁੰਦਾ ਸੀ ਯਾਰ, ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ, ਇਹ ਬੜੀਆਂ ਪੁਰਾਤਨ ਸਮੇਂ ਤੋਂ ਚੱਲ ਰਹੀਆਂ। ਪੁਰਾਣੇ ਬਜ਼ੁਰਗ ਜਦੋਂ ਕੰਮਾਂ ਕਾਰਾਂ ਤੋਂ ਵਿਹਲੇ ਹੋ ਜਾਂਦੇ ਸੀ ਤੇ ਆਪਣਾ ਟਾਈਮ ਪਾਸ ਕਰਨ ਵਾਸਤੇ ਤਾਸ਼ ਖੇਡਦੇ ਸਨ, ਗੱਪਾਂ ਸ਼ੱਪਾਂ ਮਾਰਦੇ ਸਨ, ਇੱਕ ਦੂਜੇ ਨੂੰ ਹਾਸਾ ਮਖੌਲ ਕਰਦੇ ਸਨ। ਪਰ ਅੱਜ ਇਹ ਚੀਜ਼ ਜਿਹੜੀ ਬਿਲਕੁਲ ਅਲੋਪ ਹੋ ਰਹੀ ਹੈ, ਖਤਮ ਹੋ ਰਹੀ ਹੈ। ਆਪਾਂ ਬਾਬਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਬਾਬਿਆਂ ਕੋਲੋਂ ਜਾਣਦੇ ਹਾਂ ਪੂਰੀ ਕਹਾਣੀ ਕਿ ਪੁਰਾਣਾ ਸਮਾਂ ਚੰਗਾ ਸੀ ਕਿ ਹੁਣ ਵਾਲਾ ਸਮਾਂ ਚੰਗਾ ਸੀ। ਆਜੋ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰਲੇ ਪਾਸੇ ਆਜੋ ਜੀ। ਬਾਬਾ ਜੀ, ਕਿਵੇਂ ਦੇਖਦੇ ਹੋ ਪੁਰਾਣੇ ਸਮੇਂ ਦੀ? ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਗੁਰਨਾਮ ਸਿੰਘ।
ਗੁਰਨਾਮ ਸਿੰਘ। ਗੁਰਨਾਮ ਸਿੰਘ ਜੀ, ਆਹ ਚੀਜ਼ਾਂ ਹੁਣ ਖਤਮ ਹੋ ਚੁੱਕੀਆਂ, ਤਾਸ਼ ਤੂਸ਼ ਖੇਡਣੀ, ਲੋਕ ਬਹਿੰਦੇ ਹੀ ਨਹੀਂ, ਕੀ ਕਹਿਣਾ ਚਾਹੁੰਦੇ?
ਹੁਣ ਇਹ ਸਮੇਂ ਸਮੇਂ ਦੇ ਨਾਲ ਹੀ ਆ, ਇਹ ਤੇ ਅਸੀਂ ਹੁਣ ਵਿਹਲੇ ਆ ਜਿੰਨੇ ਆ ਬੈਠੇ ਇੱਥੇ।
ਅੱਛਾ, ਅੱਛਾ।
ਕਾਰੋਬਾਰ ਕਰਨ ਵਾਲੇ ਬੱਚੇ ਕਰੀ ਜਾਂਦੇ ਆ ਤੇ ਅਸੀਂ ਫਿਰ ਤਾਸ਼ ਹੀ ਖੇਡਣੀ, ਹੋਰ ਕੀ।
ਤਾਸ਼ ਹੀ ਖੇਡਣੀ, ਬਿਲਕੁਲ। ਉਮਰ ਕਿੰਨੀ ਕੁ ਹੋ ਗਈ ਬਾਪੂ ਦੀ?
ਉਮਰ 80 ਦੇ ਲਾਗੇ ਬੰਨੇ।
ਅੱਛਾ, ਅੱਛਾ। ਤੇ ਬੱਚੇ ਨਹੀਂ ਟੋਕਦੇ ਵੀ ਹੁਣ ਤੂੰ ਘਰੇ ਬਹਿ ਜਾ ਬਾਪੂ, ਗਰਮੀ ਬੜੀ ਆ?
ਨਹੀਂ, ਬੱਚੇ ਬੜੇ ਲਾਇਕ ਆ, ਬੱਚੇ ਆਂਹਦੇ ਆ ਵੀ ਤੂੰ ਨਜ਼ਾਰੇ ਲੈ।
ਨਜ਼ਾਰੇ ਲੈ। ਕੰਮ ਕੀ ਕਰਦੇ ਆ?
ਜ਼ਿਮੀਂਦਾਰਾ।
ਸਾਰੇ ਜ਼ਿਮੀਂਦਾਰ ਕੰਮ ਕਰਦੇ। ਬਾਪੂ ਜੀ, ਤੁਹਾਡਾ ਕੀ ਨਾਂ?
ਅਜੈਬ ਸਿੰਘ।
ਤੁਹਾਡੀ ਉਮਰ ਕਿੰਨੀ ਕੁ ਹੋ ਗਈ?
ਮੇਰੀ 72 ਸਾਲ।
ਪੁਰਾਣੇ ਲੋਕ ਸੌਖੇ ਸੀ ਕਿ ਹੁਣ ਵਾਲੇ ਲੋਕ ਸੌਖੇ?
ਜਦੋਂ ਸਾਡੀ ਜਵਾਨੀ ਸੀ, ਉਦੋਂ ਸਾਡੇ ਵਾਸਤੇ ਤਾਂ ਸੌਖਾ ਸੀ। ਅੱਛਾ। ਅੱਜ ਬੁੱਢੇ ਆਂ ਤੇ ਅੱਜ ਹੁਣ ਅਸੀਂ ਕੀ ਕਹਿ ਸਕਦੇ ਆਂ।
ਅੱਛਾ, ਅੱਛਾ। ਪੁਰਾਣੇ ਲੋਕ ਸੌਖੇ ਸੀ?
ਸੌਖੇ, ਹਾਂ। ਅੱਛਾ। ਬਹੁਤ ਸੌਖੇ ਸੀ। ਬਿਮਾਰੀਆਂ ਬਮੂਰੀਆਂ ਤੋਂ ਲੋਕ ਦੂਰ ਸੀ। ਚੰਗਾ ਖਾਣ ਪੀਣ ਨੂੰ ਸੀ, ਸਿਹਤਾਂ ਚੰਗੀਆਂ ਸੀ। ਕੌਡੀ ਖੇਡਣੀ, ਗਾਉਣੀ ਖੇਡਣੀ। ਹੁਣ ਅੱਜ ਕੱਲ੍ਹ ਮੋਬਾਈਲ ਫੜ ਲੈਂਦੇ ਆ ਮੁੰਡੇ, ਅਲੱਗ ਅਲੱਗ ਹੋ ਕੇ ਬਹਿ ਜਾਂਦੇ, ਕੋਈ ਉਹ ਉੱਥੇ ਜਾ ਪੈਂਦਾ, ਕੋਈ ਉਹ ਉੱਥੇ। ਜੇ ਕੋਈ ਵਾਂਢੇ ਆਇਆ ਤੇ ਉਹ ਵੀ ਮੋਬਾਈਲ ਲਾ ਲੈਂਦਾ, ਘਰਦਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ।
ਘਰਦਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਮੋਬਾਈਲ ਲਾ ਲੈਂਦਾ।
ਬਸ।
ਤੇ ਆਪੋ ਆਪਣੇ ਮੋਬਾਈਲ ਤੇ ਲੱਗੇ ਰਹਿੰਦੇ, ਪਰਿਵਾਰ ਦੇ ਵਿੱਚ ਨਹੀਂ ਇੱਕ ਦੂਜੇ ਨਾਲ ਕੂੰਦੇ ਲੋਕ?
ਨਾ ਜੀ, ਨਹੀਂ ਕੂੰਦੇ। ਜਿਹੜੇ ਬੱਚੇ ਪੋਤੇ ਮੇਰੇ, ਉਹ ਅਲੱਗ ਅਲੱਗ ਬਹਿ ਜਾਂਦੇ ਲੈ ਕੇ।
ਹਾਂ, ਤੇ ਤੁਸੀਂ ਨਹੀਂ ਕਦੀ ਮੋਬਾਈਲ ਵੇਖਿਆ?
ਮੇਰੇ ਕੋਲ ਵੀ ਹੈਗਾ ਵਾ, ਮੈਂ ਵੀ ਮਤਲਬ ਦਾ ਚਲਾਉਣਾ, ਅੰਜਾ ਨਹੀਂ ਚਲਾਉਂਦਾ।
ਅੱਛਾ, ਬੀਬੀ ਕੋਲ ਵੀ ਹੈਗਾ ਮੋਬਾਈਲ ਕਿ ਨਹੀਂ?
ਬੀਬੀ ਚੱਲ ਵਸੀ ਆ।
ਅੱਛਾ, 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 ਅੱਛਾ। ਤੇ ਹੁਣ ਫਿਰ ਚੇਤਾ ਆਉਂਦਾ ਬੀਬੀ ਦਾ?
ਬੜਾ, ਤੇ ਥੋੜਾ ਚਿਰ ਹੋਇਆ ਗਈ ਨੂੰ।
ਥੋੜਾ ਚਿਰ ਹੋਇਆ ਗਈ ਨੂੰ। ਫਿਰ ਇੱਥੇ ਟਾਈਮ ਪਾਸ ਕਰਦੇ ਹੋਣੇ। ਅੱਛਾ, ਅੱਛਾ, 2 ਕੁ ਮਹੀਨੇ ਹੋਏ। ਚਲੋ, ਮਾੜੀ ਗੱਲ ਹੋਈ, ਕਿਉਂਕਿ ਇੱਕ ਜਿਹੜਾ ਨਾ ਦੋ ਸਰੀਰ ਮਹਾਰਾਜ ਨੇ ਬਣਾਏ ਆ ਨਾ, ਇਹ ਬਹੁਤ ਵੱਡੀ ਗੱਲ ਹੁੰਦੀ ਐ, ਇੱਕ ਦੂਜੇ ਦੇ ਦੁੱਖ ਸੁੱਖ ਦਾ ਸਹਾਰਾ।
ਬੜਾ, ਬੜਾ, ਬੜਾ ਸਹਾਰਾ ਹੁੰਦਾ ਕਿ ਫਿਰ ਜਿਹੜੀ ਗੱਲ ਨੂੰਹਾਂ ਪੁੱਤਾਂ ਦੀ ਨਹੀਂ ਕਰਨੀ, ਦੋਵੇਂ ਜੀਅ ਕਰ ਲੈਂਦੇ ਆ।
ਕਰ ਲੈਂਦੇ ਆ, ਬਿਲਕੁਲ ਸਹੀ ਗੱਲ ਐ, ਸਹੀ ਗੱਲ। ਅੱਛਾ ਬਾਪੂ, ਹੁਣ ਥੋੜਾ ਜਿਹਾ ਆਪਾਂ ਚੁਣਾਵੀ ਮਾਹੌਲ ਦੀ ਵੀ ਗੱਲਬਾਤ ਕਰ ਲਈਏ ਵੀ ਵੋਟਾਂ ਆ ਰਹੀਆਂ ਵਾ, ਕਿੱਧਰ ਨੂੰ ਜਾ ਰਿਹਾ ਮਾਹੌਲ ਚਾਲ?
ਵੇਖੋ ਜੀ, ਹੁਣ ਅਸੀਂ ਕਹਿ ਨਹੀਂ ਸਕਦੇ, ਪਿੰਡ ਦੇ ਵਿੱਚ ਚਾਰੇ ਬੰਨੇ ਹੀ ਲੋਕ ਆ। ਪੱਕਾ ਕਹਿ ਨਹੀਂ ਸਕਦੇ ਵੀ ਕਿਹੜੇ ਬੰਨੇ ਜ਼ਿਆਦੇ ਆ। ਸਾਰਿਆਂ ਬੰਨਿਆਂ ਦੇ ਝੰਡੇ ਲੱਗੀ ਫਿਰਦੇ। ਹੁਣ ਵਾਹਿਗੁਰੂ ਜਾਣਦਾ ਅੱਗੇ ਕੀ ਰਿਜ਼ਲਟ ਆਉਂਦਾ।
ਵਾਹਿਗੁਰੂ ਜਾਣਦਾ ਹੈ।
ਹਾਂਜੀ।
ਚਲ ਆਪਾਂ ਹੋਰ ਬਾਬਿਆਂ ਦੇ ਨਾਲ ਗੱਲਬਾਤ ਕਰਦੇ। ਬਾਬਾ ਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਕਿਹਨੂੰ ਜਾਂਦਾ ਫਿਰ ਮਾਹੌਲ ਚਾਲ? ਚਲੋ ਵੋਟਾਂ ਦੀ ਗੱਲ ਕਰ ਲਈਏ, ਕੋਈ ਮਾਹੌਲ ਵੋਟਾਂ ਦਾ ਨਾ ਹੁਣ।
ਅੰਮ੍ਰਿਤਪਾਲ।
ਥੋੜ੍ਹੇ ਜਿਹੇ ਘੁੰਮ ਲਈਏ, ਥੋੜ੍ਹੇ ਜਿਹੇ ਘੁੰਮ ਲਈਏ।
ਅੰਮ੍ਰਿਤਪਾਲ ਵਾਲੇ ਦਿੰਦਾ।
ਅੰਮ੍ਰਿਤਪਾਲ ਅੱਛਾ, ਅੰਮ੍ਰਿਤਪਾਲ ਨੂੰ ਕਿਉਂ ਚੁਣਨ ਲੋਕ, ਜੇ ਮੈਂ ਇੱਕ ਸਿੱਧਾ?
ਵਾਲੇ ਦਿੰਦਾ ਜ਼ਿਆਦਾ। ਉਹ ਕਾਰੋਬਾਰ ਕੰਮਕਾਰ ਚੰਗੇ ਕਰਨ ਡਿਆ ਜੀ।
ਅੱਛਾ।
ਆਪਣੇ ਨੌਜਵਾਨ ਪੀੜ੍ਹੀ ਨੂੰ ਬਚਾਉਣ ਡਿਆ ਉਹ, ਆਹ ਨਸ਼ਿਆਂ ਨੁਸ਼ਿਆਂ ਤੋਂ ਬਚਾਉਣ ਡਿਆ, ਅੰਮ੍ਰਿਤ ਛਕਾਉਣ ਡਿਆ ਉਹ। ਹਾਂ। ਉਹਦਾ ਕਰਕੇ।
ਕਿੰਨੇ ਕੁ ਲੋਕ ਪਿੰਡ ਦੀ ਵੋਟ ਕਿੰਨੀ ਕੁ ਪਿੰਡ ਦੀ ਭਲਾ?
ਪਿੰਡ ਦੀ ਵੋਟ 1300 ਹੋਣੀ ਮੇਰਾ।
1300। 1300 ਚੋਂ ਕਿੰਨੀ ਕੁ, ਅੱਧੀ ਪੈ ਜੂ ਅੰਮ੍ਰਿਤਪਾਲ ਨੂੰ?
ਹੋ ਸਕਦਾ ਪੈ ਜਾਵੇ।
ਪੈ ਜਾਵੇ।
ਹੋ ਸਕਦਾ।
ਤੇ ਬਾਕੀ ਉਹ ਦੂਜੇ ਝਾੜੂ ਵਾਲਿਆਂ ਦਾ ਕਿੱਦਾਂ ਮਾਹੌਲ ਚਾਲ ਹੈ?
ਝਾੜੂ ਵਾਲਿਆਂ ਦਾ ਪਹਿਲੋਂ ਤੇ ਵਕਾਰ ਸਹੀ ਸੀਗਾ। ਅੱਛਾ। ਉਹ ਤੇ ਹੁਣ ਥੋੜ੍ਹਾ ਜਿਹਾ ਪਿੱਛੋਂ ਜਾਣ ਕੇ ਗੰਦਾ ਹੋ ਗਿਆ।
ਪਿੱਛੋਂ ਆ ਗੰਦਾ ਹੋ ਗਿਆ।
ਪਿੱਛੋਂ ਜਾ ਕੇ ਗੰਦਾ।
ਕੰਮਕਾਰ ਕਿੱਦਾਂ, ਆਉਂਦੇ ਜਾਂਦੇ ਕਿ ਨਹੀਂ ਤੁਹਾਡੇ ਮੰਤਰੀ ਕੌਣ ਇੱਥੇ, ਲਾਲਜੀਤ?
ਨਹੀਂ, ਆਪਣਾ ਕੀ, ਸੋਹਲ।
ਸੋਹਲ ਆਉਂਦਾ ਤੁਹਾਡਾ। ਅੱਛਾ, ਅੱਛਾ, ਅੱਛਾ। ਸੋਹਲ।
ਉਹ ਕਦੀ ਆਇਆ ਹੀ ਨਹੀਂ, ਮੁੜ ਕੇ ਵੋਟਾਂ ਪਾ ਕੇ ਗਿਆ।
ਇੱਕੋ ਵਾਰੀ ਆਇਆ?
ਇੱਕ ਅੱਧੀ ਵਾਰੀ ਆਇਆ ਮੇਰਾ ਖਿਆਲ ਕਿਤੇ।
ਅੱਛਾ, ਅੱਛਾ, ਅੱਛਾ।
ਇੱਕ ਅੱਧੀ ਵਾਰੀ ਆਇਆ, ਮੁੜ ਕੇ ਕਦੀ ਆਇਆ ਹੀ ਨਹੀਂ।
ਮੁੜ ਕੇ ਕਦੀ ਆਇਆ ਨਹੀਂ। ਇਹ ਹਰਮੀਤ ਸੰਧੂ ਦਾ ਪਿੰਡ ਹੈ?
ਹਾਂਜੀ, ਹਾਂਜੀ।
ਵਾਹ, ਹਰਮੀਤ ਸੰਧੂ।
ਨਾਲ ਇੱਧਰ ਬਾਹਰ ਬਹਿ ਕੋਈ।
ਅਕਾਲੀ ਦਲ ਦੇ ਸੀ ਲੀਡਰ ਨਾ? ਅਕਾਲੀ ਦਲ, ਉਹਨਾਂ ਦਾ ਪਿੰਡ। ਉਹ ਆਉਂਦੇ ਕਿ ਨਹੀਂ?
ਉਹ ਤੇ ਇੱਥੇ ਰਹਿੰਦੇ ਤਕਰੀਬਨ ਤੇ।
ਅੱਛਾ, ਉਹਨਾਂ ਦਾ ਪਰਿਵਾਰ ਹੈਗਾ ਜੀ।
ਇਹ ਇੱਥੇ ਰਹਿੰਦੇ, ਜ਼ਮੀਨ ਲਈ ਨਾ ਉਹਨਾਂ ਇੱਥੇ।
ਅੱਛਾ, ਅੱਛਾ, ਅੱਛਾ।
ਜ਼ਮੀਨ ਲਈ ਇੱਥੇ ਰਹਿੰਦੇ।
ਅੱਛਾ, ਅੱਛਾ। ਪਿੰਡ ਨਹੀਂ ਆਉਂਦਾ।
ਪਿੰਡ ਨਾਲ ਰੁਝਾਨ ਘੱਟ ਹੀ।
ਪਿੰਡ ਨਾਲ
ਹਾਂ, ਬੋਲੋ, ਬੋਲੋ। ਪਿੰਡ ਦਾ ਰੁਝਾਨ ਘੱਟ ਆ।
ਹਾਂ, ਪਿੰਡ ਦਾ ਰੁਝਾਨ ਘੱਟ ਹੈ ਜੀ।
ਅੱਛਾ, ਅੱਛਾ। ਐਤਕੀ ਫਿਰ ਜਿਸ ਤਰ੍ਹਾਂ ਭਾਈ ਨੇ ਕਿਹਾ, ਅੰਮ੍ਰਿਤਪਾਲ ਨੂੰ ਜਾਊਗੀ ਕਿ ਹੋਰ ਵੀ ਕੋਈ ਸਪੋਰਟਰ ਹੈਗੇ ਆ?
ਨਹੀਂ ਜੀ, ਇਸ ਤਰ੍ਹਾਂ ਤੇ ਜਾਪਦਾ ਵੀ ਅੰਮ੍ਰਿਤਪਾਲ ਨੂੰ ਜਾਊ।
ਅੰਮ੍ਰਿਤਪਾਲ ਨੂੰ ਜਾਊਗੀ। ਠੀਕ ਆ, ਮਾਹੌਲ ਬਣਿਆ ਉਹਦੇ।
ਮਾਹੌਲ ਬਣ ਗਿਆ ਜੀ ਯਾਰ।
ਅੱਛਾ, ਅੱਛਾ।
ਨਾਲੇ ਉਹਨੂੰ ਬਾਹਰ ਕਢਾਉਣਾ ਚਾਹੀਦਾ ਨਾ, ਕੰਮ ਚੰਗਾ ਕੀਤਾ, ਬਾਹਰ ਕਢਾਉਣਾ ਚਾਹੀਦਾ ਉਹਨੂੰ।
ਬਾਹਰ ਕਢਾਉਣਾ
ਬਾਹਰ ਕਢਾਉਣਾ ਚਾਹੀਦਾ। ਅੱਗੇ ਸਿਮਰਜੀਤ ਮਾਨ ਨੂੰ ਵੀ ਕਢਾਇਆ ਸੀਗਾ ਇਸੇ ਚੱਕਰਾਂ 'ਚ ਹੀ।
ਵੈਸੇ ਗੱਲ ਹੈਗੀ, ਜੇ ਸਿਮਰਜੀਤ ਮਾਨ ਨੂੰ ਆਪਾਂ ਬਾਹਰ ਕਢਾਇਆ ਸੀ, ਉਹਦਾ ਕੋਈ ਤੁਹਾਨੂੰ ਜਾਪਦਾ ਵੀ ਕੋਈ ਫਾਇਦਾ ਹੋਇਆ?
ਉਹਦਾ ਕੋਈ ਫਾਇਦਾ ਨਹੀਂ ਨਿਕਲਿਆ।
ਫਾਇਦਾ ਨਹੀਂ ਕੋਈ?
ਨਹੀਂ, ਕੋਈ ਫਾਇਦਾ ਨਹੀਂ ਨਿਕਲਿਆ ਉਹਦਾ ਤਾਂ।
ਹਾਂ, ਤੇ ਇਹਦੀ ਕੀ ਗਰੰਟੀ ਵੀ ਹੁਣ ਫਾਇਦਾ ਨਿਕਲੂ ਇਹਦਾ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਵੇਖ ਦੱਸੂਗਾ। ਇਹ ਤਾਂ ਸਮਾਂ ਆਉਣ ਤੇ ਪਤਾ ਲੱਗੂਗਾ। ਬਾਕੀ ਖਲੋਤਾ ਇਹ ਆਜ਼ਾਦ ਆ, ਕੀ ਪਤਾ ਇਹਨੇ ਕਿੱਧਰ ਤੁਰ ਜਾਣਾ ਉਹ ਵੀ।
ਜਨਤਾ ਦੀ ਆਵਾਜ਼ ਹੈ ਜੀ।
ਹਾਂ।
ਜਨਤਾ ਦੀ ਆਵਾਜ਼ ਇਹੀ ਵੀ ਇਹਨੂੰ ਬਾਹਰ ਕਢਾਈਏ।
ਜਨਤਾ ਦੀ ਆਵਾਜ਼ ਇਹੀ, ਬਾਹਰ ਕਢਾਉਣਾ।
ਤੇ ਬਾਕੀ ਤੋਰੇ ਨੇ ਪਤਾ ਨਹੀਂ ਕਿਹੜੇ ਬੰਨੇ ਜਾਣਾ ਜੇ।
ਔਰ ਸਿੱਖੀ ਤੌਰ ਤੇ ਕਹਿੰਦੇ ਸੀਗੇ ਵੀ ਸਿੱਖੀ ਦੇ ਪੁਆਇੰਟ ਤੇ ਚੱਲਦਾ ਵਾ ਤੇ ਬੰਦਾ ਮੁਖੀ ਆ ਤੇ ਇਹਨੂੰ ਬਾਹਰ ਆਉਣਾ ਚਾਹੀਦਾ, ਆਪਣੇ ਸਿੱਖਾਂ ਦੀ ਇੱਜ਼ਤ ਆ, ਉਹ ਬਾਹਰ ਆਵੇ ਤੇ। ਉਹ ਜੇਲ੍ਹ 'ਚ ਆ ਨਾ ਤੇ ਆਪਣੀ ਇੱਜ਼ਤ ਨਹੀਂ ਗੀ। ਇਸ ਚੀਜ਼ ਨੂੰ ਸਾਰੇ ਆਂਹਦੇ ਆ।
ਇਸ ਚੀਜ਼ ਨੂੰ ਸਾਰਾ ਆਂਹਦੇ।
ਹਾਂ।
ਤੇ ਆਪਣਾ ਦੂਜੇ ਜਿਸ ਤਰ੍ਹਾਂ ਪਹਿਲਾਂ ਇੱਕ ਆਪਾਂ ਐਮਪੀ ਬਣਾਇਆ ਸੀ ਡਿੰਪਾ, ਡਿੰਪਾ, ਉਹ ਕਦੀ ਵੇਖਿਆ ਸੀ ਪਿੰਡ 'ਚ?
ਨਾ ਜੀ, ਹਾਂ ਨਹੀਂ ਵੇਖਿਆ ਅਜੇ ਤਾਈਂ। ਆਹ ਸੂਰਤ ਨਹੀਂ ਵੇਖੀ ਉਹਦੀ।
ਉਹ ਵੜਿਆ ਹੀ ਨਹੀਂ।
ਸ਼ਕਲ ਹੀ ਨਹੀਂ ਵੇਖੀ। ਬਾਪੂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਜੀ, ਜਿਹੜਾ ਆਪੇ ਕਈ ਵੋਟਾਂ ਲੈ ਕੇ ਭੌਂਕ ਕੇ ਵੜਦਾ ਹੀ ਨਹੀਂ।
ਮੁੜ ਕੇ ਵੜਦਾ ਹੀ ਨਹੀਂ।
ਫੇਰ ਨਹੀਂ, ਫੇਰ ਕੋਈ ਨਾ, ਫੇਰ ਆਉਂਦਾ ਨਹੀਂ ਗੇ। ਹਾਂ। ਵੀ ਕੋਈ ਮਰ ਗਿਆ ਤੇ ਹੈਗਾ, ਕੋਈ ਨਹੀਂ ਨਾ।
ਹਾਂ।
ਉਹਨੇ ਜੇ ਆਉਣਾ ਤੇ ਤਕੜੇ ਬੰਦੇ ਨੂੰ ਮਿਲਣਾ, ਮਾੜੇ ਨੂੰ ਕਿਹਨੇ ਮਿਲਣਾ?
ਪਹਿਲਾਂ ਮੁਕਾਬਲਾ ਹੁੰਦਾ ਸੀ ਜ਼ਿਆਦਾ ਅਕਾਲੀ ਦਲ ਤੇ ਕਾਂਗਰਸ ਦਾ।
ਦੋਵਾਂ ਚੀਜ਼ਾਂ ਸੀ।
ਦੋਵੇਂ ਖਤਮ?
ਦੋਵੇਂ, ਆਹੋ, ਹੁਣ ਦੋਵੇਂ ਖਤਮ ਹਿਸਾਬ ਨਾਲ।
ਅੱਛਾ।
ਹੁਣ ਤੇ ਬਸ ਇਹੋ ਹੀ ਆਵਾਜ਼ ਇਹਦੀ ਆ।
ਉਹਨਾਂ ਦੋਵਾਂ ਦੇ ਵਿੱਚੋਂ ਜੇ ਆਪਾਂ ਇੱਕ ਲੱਭਣਾ ਹੋਵੇ ਵੀ ਚੰਗਾ ਕਿਹੜਾ ਸੀ, ਅਕਾਲੀ ਦਲ ਵਾਲੇ ਕਿ ਕਾਂਗਰਸ ਵਾਲੇ?
ਕੋਈ ਵੀ ਚੰਗੇ ਸੀ, ਦੋਵੇਂ ਪਾਰਟੀਆਂ ਚੰਗੀਆਂ ਸੀ।
ਵਾਰੀ ਵਾਰੀ।
ਹਾਂ, ਦੋਵੇਂ ਚੰਗੀਆਂ ਸੀ। ਬਾਦਲ ਵੀ ਚੰਗਾ ਕਰ ਗਿਆ ਕੰਮ।
ਬਾਦਲ ਵੀ ਚੰਗਾ ਕਰ ਅੱਛਾ ਅੱਛਾ।
ਚੰਗਾ ਕਰ ਗਿਆ ਜਿਹੜਾ ਕਰ ਗਿਆ। ਤੇ ਚਲੋ ਕਾਂਗਰਸ ਵੀ ਚੰਗਾ ਹੀ ਕਰ ਗਈ ਜਿਹੜਾ ਕਰ ਗਈ ਆ।
ਤੇ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਤਲਬ ਉਹਨਾਂ ਦੋਨਾਂ ਸਰਕਾਰਾਂ ਜਿਹੜੀ ਅਕਾਲੀ ਦਲ ਸਰਕਾਰ ਚੰਗੀ ਸੀ।
ਅਕਾਲੀ ਦਲ ਚੰਗੀ।
ਕਾਂਗਰਸ ਨੇ ਵਧੀਕੀਆਂ ਬਹੁਤ ਕੀਤੀਆਂ ਸਿੱਖਾਂ ਉਲਟ, ਤੁਹਾਨੂੰ ਪਤਾ ਹੀ ਕਿੰਨਾ ਕੁ ਕੀਤਾ ਇਹਨਾਂ ਨੇ।
ਭਗਵੰਤ ਮਾਨ ਦੇ ਕੰਮਕਾਰ ਨੂੰ ਕਿਵੇਂ ਦੇਖਦੇ ਹੋ?
ਸਾਡੇ ਵਾਲੇ ਤਾਂ ਕੋਈ ਵਿਕਾਸ ਨਹੀਂ ਹੋਇਆ ਤੇ ਅਸੀਂ ਕਿੰਨਾ ਸਾਡੇ ਵਾਲੇ ਤਾਂ ਕੋਈ ਨਹੀਂ ਹੋਇਆ।
ਵਿਕਾਸ ਨਹੀਂ ਹੋਇਆ।
ਜਿਹੜੇ ਪਿੰਡਾਂ ਦੇ ਵਿੱਚ ਹੈ ਨਾ ਕਾਰੋਬਾਰ, ਇਹ ਅਕਾਲੀ ਦਲ ਦੀ ਦੇਣ ਨਹੀਂ ਸੀ ਦੇ ਸਕਦੇ।
ਹਾਂ, ਅਕਾਲੀ ਦਲ ਦੀ ਦੇਣ। ਅਕਾਲੀ ਦਲ ਨੇ ਕੰਮ ਜ਼ਿਆਦਾ ਕੀਤਾ। ਕਿਹੜੇ ਕਿਹੜੇ ਕੰਮ ਜਿਹੜੇ ਅਕਾਲੀ ਦਲ ਦੇ ਰਾਜ?
ਬਹੁਤ ਜ਼ਿਆਦਾ ਕੀਤੇ, ਹੁਣ ਕਿਹੜੇ ਕਿਹੜੇ ਗਿਣ ਕੇ ਬੰਦਾ ਦੱਸੇ?
ਬਾਪੂ ਦੱਸ ਦਿੰਦਾ।
ਕਿਹੜੇ?
ਦੱਸੋ, ਦੱਸੋ, ਥੋੜਾ ਜਿਹਾ ਹੋ ਜਾ, ਇੱਧਰ ਆ ਜਾਓ।
ਮੈਂ ਤੁਹਾਨੂੰ ਦੱਸਦਾ ਵੀ ਜੋ ਆ ਮਜ਼ਦੂਰਾਂ ਨੂੰ ਕਣਕ ਮਿਲਦੀ ਆ, ਇਹ ਵੀ ਅਕਾਲੀ ਦਲ ਨੇ ਦਿੱਤੀ।
ਹਾਂ ਇਹ ਵੀ ਅਕਾਲੀ ਦਲ ਨੇ ਦਿੱਤੀ।
ਜੇ ਉਹ ਪਾਣੀ ਦੀ ਛੋਟ ਦਿੱਤੀ ਆ ਜ਼ਿਮੀਂਦਾਰ ਨੂੰ, ਇਹ ਵੀ ਅਕਾਲੀ ਦਲ ਨੇ।
ਹਾਂ।
ਨਹੀਂ ਤੇ ਉਸ ਤਰ੍ਹਾਂ ਪਾਣੀ ਨਹੀਂ, ਬਿੱਲ ਭਰ ਹੀ ਨਹੀਂ ਸਕਦੇ। ਤੇ ਟੈਕਸ ਲਾਈ ਫਿਰਦੇ ਸੀ, ਉਹਨੇ ਲਾਓ ਗੱਡਿਆਂ ਟਰੈਕਟਰਾਂ ਨੂੰ, ਜ਼ਿਮੀਂਦਾਰ ਕਿੱਥੋਂ ਟਰੈਕਟਰ ਦਿੰਦਾ? ਉਹਨੇ ਆਖਿਆ ਇਹ ਗੱਡੇ ਆ ਸਾਡੇ, ਇਹਨਾਂ ਨੂੰ।
ਅੱਛਾ ਬਾਪੂ, ਪਹਿਲਾਂ ਨਹਿਰੀ ਪਾਣੀ ਆਪਣੇ ਆਉਂਦਾ ਹੁੰਦਾ ਸੀ?
ਆਉਂਦਾ ਹੈ, ਪਰ ਜਿੰਨਾ ਕੁ ਆਉਂਦਾ ਸੀ ਓਨੇ ਕੁ ਨਾਲ ਸਾਰਦੇ ਹੈ, ਬਾਕੀ ਜ਼ਮੀਨ ਥੋੜਾ ਸਾਰੀ ਪਲਦੀ ਸੀ, ਬਾਕੀ ਬਰਾਨੀ ਰਹਿੰਦੀ ਸੀ।
ਅੱਛਾ।
ਕਿਸੇ 'ਚ ਛੋਲੇ ਬੀਜ ਦਿਓ, ਕਿਸੇ 'ਚ ਬਾਜਰਾ ਬੀਜ ਦਿਓ, ਇਸ ਤਰ੍ਹਾਂ ਦਾ ਸਮਾਂ ਹੈ, ਦਾਣੇ ਖਾਣ ਜੋਗੇ ਹੋ ਜਾਂਦੇ ਤੇ ਆਖੇ ਛੱਡ।
ਇਹ ਤੁਹਾਨੂੰ ਵਧੀਆ ਫੈਸਲਾ ਲੱਗਾ ਵੀ ਜਿਹੜੀ ਬੱਤੀ ਫ੍ਰੀ ਹੋਈ ਜ਼ਿਮੀਂਦਾਰ ਨੂੰ?
ਤੇ ਫੈਸਲਾ ਇਹ ਜਿਹੜਾ ਪਾਣੀ ਮੁਫਤ ਮਿਲ ਗਿਆ, ਪਾਣੀ ਤੈਨੂੰ ਹੁਣ ਗਲਾਸ ਪਿਆ ਦੀ ਤੇ ਤੂੰ ਵੀ ਆਖੇਂਗਾ ਠੰਡ ਪੈ ਗਈ ਆ।
ਬਿਲਕੁਲ ਸਹੀ ਗੱਲ ਹੈ, ਪਾਣੀ ਤਾਂ ਹੈ ਹੀ ਹੈ ਇਹ।
ਹਾਂ, ਪਾਣੀ ਇਹੋ ਜਿਹੀ ਚੀਜ਼ ਹੈ।
ਨਹੀਂ, ਹੁਣ ਕੁਝ ਲੋਕ ਤਾਂ ਇਹ ਵੀ ਕਹਿ ਰਹੇ ਵੀ ਜਿਸ ਤਰ੍ਹਾਂ ਹੁਣ ਆਪਾਂ ਮੁਫਤ ਦੀ ਬੱਤੀ ਵੇਖ ਕੇ ਪਾਣੀ ਜ਼ਿਆਦਾ ਕੱਢੀ ਜਾਂਦੇ ਤੇ ਬੋਰ ਡੂੰਘੇ ਹੁੰਦੇ ਜਾਂਦੇ ਆ, ਪਾਣੀ ਥੱਲੇ ਚੱਲ ਤੁਰਿਆ ਜਾਂਦਾ, ਇਹ ਵੀ ਖਤਰੇ ਦੀ ਘੰਟੀ।
ਇਹ ਬੇਕਾਰ ਗੱਲਾਂ।
ਬੇਕਾਰ ਗੱਲਾਂ।
ਲੋੜ ਤੋਂ ਵੱਧ ਪਾਣੀ ਕੋਈ ਨਹੀਂ ਕੱਢਦਾ ਬਾਹਰ।
ਹਾਂ।
ਲੋੜ ਦੇ ਮੁਤਾਬਕ ਕੱਢਦੇ ਆ। ਇਹ ਝੂਠ ਬੋਲਦੀ ਦੁਨੀਆ, ਜਿਹੜਾ ਆਂਦੇ ਆ ਨਾ ਪਾਣੀ ਜ਼ਿਆਦਾ ਨਿਕਲਦਾ ਤੇ ਡੂੰਘਾ ਤੇ ਕੁਦਰਤ ਦੇ ਰੰਗ ਆ, ਪਾਣੀ ਤੇ ਧਰਤੀ ਤੇ ਪਾਣੀ ਦੇ ਉੱਤੇ ਤਰਦੀ ਫਿਰਦੀ ਆ। ਪਾਣੀ ਕਿਤੇ ਮੁੱਕਣ ਵਾਲੀ ਗੱਲ ਨਹੀਂ ਗੀ। ਇਹ ਕੁਦਰਤ ਦੇ ਰੰਗ ਨੂੰ ਉਹੋ ਹੀ ਜਾਣਦਾ, ਕੁਦਰਤ ਹੀ ਜਾਣਦੀ। ਹਾਂ ਬਸ।
ਇੱਕ ਲੋਕ ਜਿਹੜੇ ਅੱਗਾਂ ਉੱਗਾਂ ਜਿਹੀਆਂ ਲਾ ਦੇ, ਤੁਹਾਡੇ ਸਮੇਂ ਵੀ ਅੱਗ ਲਾਉਂਦੇ ਹੁੰਦੇ ਸੀ?
ਅੱਗਾਂ ਉਦੋਂ ਕਦੇ ਕਿਹਨੂੰ ਲਾਉਣੀ ਸੀ ਅੱਗ?
ਹਾਂ।
ਹੈ ਕੱਖ ਨਹੀਂ ਸੀ ਤੇ ਅੱਗ ਕਿਹਨੂੰ ਲਾਉਣੀ ਸੀ?
ਉਦੋਂ ਨਹੀਂ ਸੀ ਲਾਉਂਦੇ ਲੋਕ?
ਉਹ ਮੈਂ ਨਾ ਹੁੰਦਾ ਹੀ ਕੁਛ ਨਹੀਂ ਸੀ, ਅੱਗ ਕਿਹਨੂੰ ਲਾਉਣੀ ਸੀ?
ਵੱਢ ਕੇ ਤੇ ਪੱਠੇ ਡੰਗਰਾਂ ਨੂੰ ਪਾਉਣੇ।
ਪੱਠੇ ਵੱਢ ਕੇ ਤੇ ਮਸਾਂ ਪੱਠਿਆਂ ਜੋਗੇ ਤੇ ਜ਼ਿਮੀਂਦਾਰ ਉਹ ਜਿਹੜਾ ਕੱਖ ਹੁੰਦੇ ਸੀ ਉਹ ਵਲੇਟ ਕੇ ਸੰਭਾਲ ਲੈਂਦੇ ਸੀ ਵੀ ਵਾਹਾਂਗੇ
ਪਰਾਲੀ ਕੋਈ ਦਿੰਦਾ ਨਹੀਂ, ਪੰਡ ਪਰਾਲੀ ਦੀ ਕਿਸੇ ਨੂੰ ਆਖੀਏ ਤੇ ਕੋਈ ਦਿੰਦਾ ਨਹੀਂ। 4 ਕਨਾਲਾਂ ਤੇ ਝੋਨਾ ਹੁੰਦਾ ਸੀ। ਹੁਣ ਤੇ ਸਾਰੇ ਪਿੰਡ ਦਾ ਝੋਨਾ ਹੁੰਦਾ, ਉਦੋਂ ਝੋਨਾ ਕਿੱਥੇ ਹੁੰਦਾ ਸੀ?
ਪਾਣੀ ਦਾ ਪ੍ਰਬੰਧ ਹੈ?
ਪਾਣੀ ਹੈ ਨਹੀਂ, ਪ੍ਰਬੰਧ ਹੈ ਨਹੀਂ।
ਤੇ ਓਨਾ ਕੁ ਫਸਲ ਹੁੰਦੀ ਜਿੰਨੀ ਖਾਣ ਪੀਣ ਜੋਗੀ।
ਮਸਾਂ ਹੀ, ਮਸਾਂ ਹੀ। ਉਹ ਵੀ ਸਾਰਿਆਂ ਦੀ ਨਹੀਂ ਪੂਰੀ ਖਾਣ ਨੂੰ ਹੁੰਦੀ, ਪੂਰੀ ਪੈਂਦੀ। ਘੱਟ ਹੁੰਦੀ।
ਹੁਣ ਜਿਹੜਾ ਜਿਸ ਤਰ੍ਹਾਂ ਲੋਕ ਹੁਣ ਬਿਮਾਰ ਹੋਏ, ਤੁਸੀਂ ਪਹਿਲਾਂ ਵੀ ਗੱਲ ਕੀਤੀ ਵੀ ਪਹਿਲਾਂ ਲੋਕ ਬਿਮਾਰ ਨਹੀਂ ਹੁੰਦੇ, ਹਨਾ? ਹੁਣ ਕਿਤੇ ਇਹ ਤਾਂ ਨਹੀਂ ਹੈਗਾ ਵੀ ਜ਼ਿਆਦਾ ਖਾਦਾਂ ਵਰਤਣ ਦੇ ਕਰਕੇ ਜ਼ਿਆਦਾ ਹੋ ਗਿਆ ਹੋਵੇ, ਹਨਾ?
ਨਹੀਂ, ਇਹ ਤਾਂ ਹੈ ਹੀ ਆ ਫਿਰ, ਤੁਹਾਨੂੰ ਪਤਾ ਹੀ ਆ। ਦਵਾਈ ਤੇ ਹਰ ਇੱਕ ਚੀਜ਼ ਨੂੰ ਅੱਜ ਨਾ ਪਾਓ ਤੇ ਕੀੜਾ ਨਹੀਂ ਮਰਦਾ, ਕੀੜੇ ਪੈ ਜਾਂਦੇ। ਉਹ ਗੱਲ ਤਾਂ ਹੁਣ ਪਾਉਣੀ ਤੇ ਪੈਂਦੀ ਜ਼ਿਮੀਂਦਾਰ ਨੂੰ ਵੀ।
ਸਹੀ ਗੱਲ ਆ।
ਚਲੋ, ਆਪਣਾ ਦੂਜੀ ਟੋਲੀ ਵੀ ਬੈਠੀ, ਆਪਾਂ ਉਹਨਾਂ ਨਾਲ ਵੀ ਦੋ ਚਾਰ ਗੱਲਾਂ ਬਾਤਾਂ ਕਰ ਲਈਏ, ਕਿਤੇ ਉਹ ਨਾਰਾਜ਼ ਨਾ ਹੋਣ। ਇੱਧਰਲੇ ਪਾਸੇ ਆ ਜਾਓ, ਥੱਲੜੇ ਪਾਸੇ, ਆਪਾਂ ਉੱਧਰਲੇ ਪਾਸੇ ਵੀ ਗੱਲ ਸੁਣ ਲਈ। ਬਾਬਾ ਜੀ, ਕੀ ਹਾਲ ਚਾਲ ਜੇ?
ਠੀਕ ਹੈ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ 60 ਸਾਲ ਭਾਈ।
60 ਸਾਲ ਹੋ ਗਈ।
ਹਾਂਜੀ।
ਫਿਰ ਐਤਕੀ ਵੋਟਾਂ 'ਚ ਕਿਹਨੂੰ ਜਿਤਾ ਦਈਏ?
ਇਹ ਤਾਂ ਮਾਹੌਲ ਤਾਂ ਅੰਮ੍ਰਿਤਪਾਲ ਦਾ ਬਣਿਆ।
ਅੰਮ੍ਰਿਤਪਾਲ ਦਾ ਮਾਹੌਲ ਅੱਛਾ।
ਹਾਂ, ਬਣਿਆ। ਹਾਂਜੀ, ਮਾਹੌਲ ਅੰਮ੍ਰਿਤਪਾਲ ਦਾ ਬਣਿਆ।
ਅਕਾਲੀ ਦਲ ਹੈਗਾ?
ਇਹ ਅਕਾਲੀ ਦਲ ਦੇ ਨੇ ਬਾਬੇ।
ਅੱਛਾ ਬਾਬਾ, ਤੁਸੀਂ?
ਅਸੀਂ ਤੇ ਅੰਮ੍ਰਿਤਪਾਲ ਨੂੰ ਪਾਵਾਂਗੇ।
ਐਤਕੀ ਅੰਮ੍ਰਿਤਪਾਲ ਨੂੰ ਪਾਓਗੇ? ਬਿਲਕੁਲ। ਤੇ ਬਾਪੂ, ਅਕਾਲੀ ਦਲ ਨੇ ਵਧੀਆ ਕੰਮ ਕੀਤੇ, ਬਾਦਲ ਸਾਹਿਬ ਦੇ ਕੰਮਾਂ ਦੇ ਤੇ ਅੱਜ ਵੀ ਲੋਕ ਕਹਿੰਦੇ ਵੀ ਬੜਾ ਕੰਮ ਸੀ।
ਚੱਲੀ ਜਾਂਦਾ।
ਤੇ ਐਤਕੀ ਅੰਮ੍ਰਿਤਪਾਲ ਨੂੰ ਕਿਉਂ?
ਚਲੋ, ਉਹਦੀ ਆਵਾਜ਼ ਜ਼ਿਆਦਾ ਵੀ।
ਕਿਤੇ ਮੁੰਡਿਆਂ ਦੇ ਆਖੇ ਤੇ ਨਹੀਂ? ਮੁੰਡੇ ਨਵੇਂ?
ਮੁੰਡੇ ਵੀ ਹੈਗੇ ਜੀ।
ਮੁੰਡਿਆਂ ਦੇ ਕਰਕੇ ਵੀ?
ਹਾਂਜੀ, ਹਾਂਜੀ।
ਕਿਉਂਕਿ ਮੁੰਡਿਆਂ ਤੋਂ ਰੋਟੀ ਵੀ ਖਾਣੀ ਰਾਤ ਨੂੰ।
ਹਾਂਜੀ, ਹਾਂਜੀ।
ਬੀਬੀ ਹੈਗੀ ਆ?
ਹਾਂਜੀ, ਹੈਗੀ ਹੈ ਜੀ।
ਬੀਬੀ ਮਾਰਦੀ ਛਾਲਾਂ?
ਕਾਇਮ ਹੈ, ਕਾਇਮ ਹੈ ਜੀ।
ਬੀਬੀ ਕਾਇਮ, ਉਹ ਕਿੱਥੇ ਆਂਹਦੀ ਮੈਂ ਵੋਟ ਪਾਊਂਗੀ?
ਉਹ ਤੇ ਉਹਦੀ ਵੋਟ ਜਿਹਨੂੰ ਮਰਜ਼ੀ ਵੋਟ ਜਿਹਨੂੰ ਮਰਜ਼ੀ।
ਖਲੋ। ਇਹ ਤਾਂ ਨਹੀਂ ਆਂਹਦੀ ਵੀ ਮੇਰਾ ਭਗਵੰਤ ਮਾਨ ਨੇ ਕਿਰਾਇਆ ਮਾਫ਼ ਕੀਤਾ, ਮੈਂ ਤਾਂ ਭਗਵੰਤ ਮਾਨ ਨੂੰ ਪਾਊਂਗੀ?
ਨਹੀਂ, ਨਹੀਂ, ਆਂਹਦੀ ਨਹੀਂ।
ਏਦਾਂ ਨਹੀਂ ਆਂਹਦੀ?
ਨਹੀਂ, ਨਹੀਂ, ਨਹੀਂ।
ਅੱਛਾ, ਅੱਛਾ, ਅੱਛਾ। ਭਾਊ ਜੀ, ਤੁਹਾਡਾ ਕੀ ਨਾਂ ਹੈ?
ਮੰਗਲ ਸਿੰਘ।
ਮੰਗਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਫਿਰ? ਵੋਟਾਂ ਆ ਗਈਆਂ, ਕਿਹਨੂੰ ਪਾਓਗੇ?
ਵੋਟਾਂ ਤੇ ਅੰਮ੍ਰਿਤਪਾਲ ਨੂੰ ਪਾਵਾਂਗੇ।
ਅੰਮ੍ਰਿਤਪਾਲ ਨੂੰ ਪਾਓਗੇ?
ਹਾਂਜੀ, ਹਾਂਜੀ।
ਅੱਛਾ, ਕੀ ਕਾਰਨ?
ਹਾਂਜੀ, ਕੀ ਗੱਲ ਇਹ ਹੈ ਤੇ ਭਾਈ ਸਭ ਜਿਹੜਾ ਅੰਦਰ ਜੇਲ੍ਹ ਜੂਲ ਜਿੱਦਾਂ ਸੁਣਾਉਂਦੇ ਮਾਰੇ, ਅੱਛਾ। ਇਹਨੂੰ ਬਾਹਰ ਨਿਕਲਿਆ ਜਾਵੇ। ਹਾਂ। ਹੋਰ ਤੇ ਸਭ।
ਠੀਕ ਹੈ, ਠੀਕ ਹੈ। ਭਾਈ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਤਾਸ਼ ਤੇ ਤਾਸ਼ ਕੁੱਟੀ ਜਾਂਦੇ ਹੋ।
ਹਾਂਜੀ, ਹਾਂਜੀ, ਦੱਸੋ ਜੀ, ਹਾਂਜੀ।
ਕੀ ਕਹਿਣਾ ਚਾਹੁੰਦੇ, ਕਿਹਨੂੰ ਵੋਟ ਪਾਓਗੇ ਕੀ ਫਿਰ?
ਅਸੀਂ ਆਮ ਪਾਰਟੀ ਨੂੰ ਪਾਵਾਂਗੇ।
ਆਮ ਪਾਰਟੀ ਨੂੰ ਪਾਓਗੇ? ਹਾਂਜੀ, ਵਾਹ ਜੀ ਵਾਹ। ਲਓ ਜੀ, ਇੱਕ ਆਮ ਆਦਮੀ ਪਾਰਟੀ। ਅੱਛਾ, ਇੱਕ ਚੀਜ਼ ਹੈਗੀ ਹੈ ਵੀ ਸੱਥਾਂ ਦੇ ਵਿੱਚ ਨਾ ਸਾਂਝ ਬੜੀ ਹੁੰਦੀ ਹੈ, ਭਾਵੇਂ ਬੰਦਾ ਇੱਕ ਅਕਾਲੀ ਦਲ ਦਾ ਬੈਠਾ, ਇੱਕ ਆਮ ਪਾਰਟੀ ਦਾ ਬੈਠਾ ਤੇ ਆਪਣਾ ਕਾਂਗਰਸ ਦੇ ਵੀ ਹੋਣਗੇ ਇੱਕ ਦੋ ਬੰਦੇ, ਪਰ ਪਿਆਰ ਵੇਖ ਲਓ, ਇਹ ਤਾਸ਼ ਇਕੱਠੀ ਖੇਡੀ ਜਾ ਰਹੀ। ਵੇਖ ਲਾ, ਪਾਨ ਦੀ ਬੇਗੀ ਵੇਖ ਕੇ ਤੇ ਐ ਪੱਤਾ ਮਾਰਦੇ ਉੱਤੋਂ ਲਿਆ ਕੇ, ਇਹ ਕੀ ਕਾਰਨ?
ਹਾਂਜੀ, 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 ਹਾਂਜੀ।
ਪਾਨ ਦੀ ਬੇਗੀ ਤੇ ਕਿਉਂ ਜ਼ੋਰ ਦੀ ਪੱਤਾ ਮਾਰਦੇ?
ਜੋਸ਼ ਆ ਜਾਂਦਾ ਨਾ,
<laughs>
ਬੇਗੀ 'ਚ ਹੁੰਦੀ ਹੈ।
ਬਾਈ ਜੀ, ਕੁਝ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਵੀਰ ਜੀ, ਨੌਜਵਾਨਾਂ ਨੂੰ ਬਸ ਇੰਨੀ ਕੁ ਗੱਲ ਕਹਿਣਾ ਚਾਹਾਂਗੇ, ਜਿਹੜਾ ਅੱਜ ਕੱਲ੍ਹ ਭੈਣ ਭਰਾ ਨਸ਼ੇ ਤੇ ਲੱਗੇ ਆ, ਬਸ ਨਸ਼ਾ ਤਿਆਗੋ। ਅਕਾਲੀ ਦਲ ਦੀ ਸਭ ਤੋਂ ਵੱਡੀ ਦੇਣ ਪੰਜਾਬ ਨੂੰ ਨਸ਼ੇ ਦੀ ਹੈ, ਨਹੀਂ ਤੇ ਅਕਾਲੀ ਦਲ ਦਾ ਕੰਮ ਮਾੜਾ ਕੋਈ ਨਹੀਂ ਹੈਗਾ।
ਬਿਲਕੁਲ ਸਹੀ ਹੈ।
ਇੱਥੋਂ ਪੰਜਾਬ ਬਰਬਾਦ ਹੋਇਆ। ਹੁਣ ਹੋਰ ਆ ਇੱਕ ਪੰਜਾਬ ਸਟੇਟ ਨੂੰ ਛੱਡ ਕੇ ਹਰਿਆਣਾ ਵਾ ਜੀ, ਜਾਂ ਰਾਜਸਥਾਨ ਆ, ਐਮਪੀ ਆ, ਇੱਧਰ ਜਾ ਕੇ ਵੇਖੀਏ ਕਿਤੇ ਕੋਈ ਚਿੱਟਾ ਨਹੀਂ ਹੈਗਾ।
ਸਹੀ ਹੈ।
ਜੇ ਭੁੱਕੀ ਠੇਕਿਆਂ ਤੇ ਮਿਲਦੀ ਹੈ ਨਾ, ਤੇ ਲੋਕ ਯੂਜ਼ ਨਹੀਂ ਕਰਦੇ। ਬਿਲਕੁਲ। ਪੁਲਿਸ ਵੀ ਨਹੀਂ ਡੱਕਦੀ। ਸਭ ਤੋਂ ਵੱਡੀ ਜਿਹੜੀ ਮਾੜੀ ਦੇਣ ਹੈ ਨਾ ਪੰਜਾਬ ਨੂੰ, ਸਿਰਫ ਨਸ਼ੇ ਦੀ ਆ। ਜੇ ਨਸ਼ਾ ਹੀ ਰੁਕ ਜੇ ਨਾ, ਤੇ ਆਪਣੇ ਨੌਜਵਾਨਾਂ ਵਾਸਤੇ ਇਹਨਾਂ ਨੂੰ ਬਾਹਰ ਜਾਣ ਦੀ ਲੋੜ ਵੀ ਨਹੀਂ ਪੈਣੀ।
ਬਿਲਕੁਲ, ਬਿਲਕੁਲ ਸਹੀ ਗੱਲ।
ਮੇਨ ਚੀਜ਼
ਜਿਸ ਤਰ੍ਹਾਂ ਨਸ਼ੇ ਦੀ ਗੱਲ ਕੀਤੀ ਵੀਰ ਨੇ, ਤੇ ਤੁਹਾਡੇ ਸਮੇਂ ਫੀਮ ਫੂਮ ਲੋਕੀ ਖਾਂਦੇ ਹੁੰਦੇ ਸੀ ਹਨਾ, ਤੇ ਕੰਮ ਵੀ ਕਰਦੇ ਹੁੰਦੇ ਸੀ। ਉਹ ਸਹੀ ਨਹੀਂ ਸੀ?
ਉਹ ਇੰਨਾ ਜ਼ਿਆਦਾ ਨਸ਼ਾ ਨਹੀਂ ਸੀ ਨਾ ਕਰਦੇ ਲੋਕ। ਹਾਂ। ਇੰਨੀ ਜਨਤਾ ਨਹੀਂ ਸੀ, ਲੋਕ ਵੈਸ਼ਨੂੰ ਘੱਟ, ਵੈਸ਼ਨੂੰ ਜ਼ਿਆਦਾ ਸੀ। ਹਾਂ। ਨਸ਼ਾ ਫੀਮ ਫਾਮ ਦਾ ਜਾਂ ਭੁੱਕੀ ਨਹੀਂ। ਹਾਂ। ਭੁੱਕੀ ਨਹੀਂ ਹੈਗੀ ਉਦੋਂ। ਹਾਂਜੀ।
ਉਦੋਂ ਕਹਿੰਦੇ ਠੇਕੇ ਠੂਕੇ ਵੀ ਖੁੱਲ੍ਹੇ ਹੁੰਦੇ ਸੀ ਫੀਮ ਦੇ।
ਠੇਕੇ ਨਹੀਂ ਘਰ ਇੰਨੇ ਜ਼ਿਆਦਾ ਨਹੀਂ ਹੁੰਦੇ।
ਅੱਛਾ, ਅੱਛਾ।
ਠੇਕੇ ਨਹੀਂ।
ਤੇ ਲੋਕੀ ਖਾਂਦੇ ਫੀਮ?
ਫੀਮ ਖਾਂਦੇ ਕਈ।
ਕੰਮ ਕਰਦੇ।
ਕੰਮ ਕਰਦੇ ਬੜਾ ਜੀ, ਕੰਮ ਬੜਾ ਕਰਦੇ।
ਹੁਣ ਜ਼ਿਆਦਾ ਹੋ ਗਿਆ ਕੰਮ।
ਕੀ ਆ ਗਿਆ ਹੁਣ?
ਕੋਈ ਗੱਲ ਕਰ ਲੈ।
ਕੋਈ ਨਹੀਂ, ਦੁੱਕੀ ਫੇਕ ਕੇ ਹਟਾਂਗੇ ਆਪਾਂ।
ਕਿਹਨੇ ਛੱਡ ਦੂੰ?
ਚੱਲ ਮਾਰ ਬਾਪੂ ਖਿੱਚ ਕੇ, ਇੱਛਾ ਵਾ।
ਹਾਂਜੀ।
ਫਿਰ ਹੁਣ ਵਾਲਾ ਨਸ਼ਾ ਜਿਹੜਾ ਜ਼ਿਆਦਾ ਨਹੀਂ ਹੋ ਗਿਆ ਕੰਮ?
ਹਾਂ, ਜ਼ਿਆਦਾ ਹੋ ਗਿਆ ਜੀ।
ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ।
ਸੋ ਦੋਸਤੋ, ਆਪਾਂ ਸੱਥ ਦੇ ਵਿੱਚ ਬੈਠੇ ਛੋਟੀਆਂ ਛੋਟੀਆਂ ਗੱਲਾਂ ਬਾਬਿਆਂ ਦੇ ਨਾਲ ਕੀਤੀਆਂ ਤੇ ਇਹ ਸਮਾਂ ਜਿਹੜਾ ਨਾ ਦੁਬਾਰਾ ਨਹੀਂ ਆਉਣਾ ਮਿੱਤਰੋ, ਤੇ ਹੱਸ ਖੇਡ ਕੇ ਜੀਵਨ ਜਿਹੜਾ ਬਤੀਤ ਕਰਿਆ ਕਰੋ। ਸਾਰੇ ਵੱਖ-ਵੱਖ ਪਾਰਟੀਆਂ ਤੋਂ ਵੀ ਜੁੜੇ ਹੋਏ ਨੇ ਲੋਕ ਤੇ ਅੰਮ੍ਰਿਤਪਾਲ ਨੂੰ ਵੀ ਸਪੋਰਟ ਕਰਨੀ ਇਹਨਾਂ ਨੇ, ਕੁਝ ਅਕਾਲੀ ਦਲ ਨੂੰ ਵੀ ਸਪੋਰਟ ਕਰਨਗੇ, ਕੁਝ ਆਮ ਆਦਮੀ ਪਾਰਟੀ ਨੂੰ ਵੀ ਸਪੋਰਟ ਕਰਨਗੇ, ਪਰ ਪਿਆਰ ਦੇਖ ਲਓ ਕਿ ਇੱਕੇ ਜਗ੍ਹਾ ਤੇ ਬੈਠ ਕੇ ਤਾਸ਼ ਖੇਡ ਰਹੇ।
ਸਾਰੇ ਇਕੱਠੇ ਬਹਿੰਦੇ ਅਸੀਂ। ਆਵੇ ਉਧਰ ਸਰਦਾਈ ਰੱਖਣ ਡਏ, ਉਹ ਇਕੱਠਿਆਂ ਪੀਣੀ ਆ। ਹਾਂ। ਉਸ ਦੇਗ ਚੌਲਾਂ ਦੀ ਲੱਸੀ, ਉਹ ਵੀ ਛਕ ਕੇ ਜਾਓ ਤੁਸੀਂ ਵੀ।
ਛਕਦੇ ਹਾਂ। ਹਾਂ, ਤੇ
ਉਹ ਇਹ ਕਦੋਂ ਪਾਓਗੇ ਟੀਵੀ ਤੇ?
ਇਹ ਬਸ ਹੁਣੇ ਪੈ ਜਾਣੀ ਜੀ, ਘੰਟੇ 2 ਘੰਟੇ ਤੱਕ।
ਕਿਹੜੇ ਨੰਬਰ ਤੇ?
ਇਹ Surkhab Tv. ਮੈਂ ਤੁਹਾਨੂੰ ਦੇ ਦੇਣਾ, ਲਿੰਕ ਦੇ ਦੇਣਾ।
ਆਹ, ਦੇ ਦਿਓ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਾਂ ਦੇਸੀ ਤਰੀਕੇ ਦੇ ਨਾਲ ਪਿੰਡ ਦਾ ਮਾਹੌਲ ਤੁਹਾਨੂੰ ਦਿਖਾਇਆ ਕਿ ਪਿੰਡਾਂ ਦੇ ਵਿੱਚ ਸਾਡਾ ਪਿਆਰ ਹੁੰਦਾ ਸੀ, ਕਦੇ ਬਜ਼ੁਰਗ ਇਕੱਠੇ ਹੋ ਕੇ ਬਹਿੰਦੇ ਸੀ, ਦੁੱਖ ਸੁੱਖ ਦੀਆਂ ਗੱਲਾਂ ਕਰਦੇ ਸੀ। ਇਹ ਜ਼ਿਆਦਾਤਰ ਬੰਦਾ ਜਦੋਂ ਹਾਣੀਆਂ 'ਚ ਬਹਿੰਦਾ ਨਾ, ਆਪਣੇ ਹਾਣੀਆਂ ਨੂੰ ਹਾਣ ਪਿਆਰੇ ਕਹਿੰਦੇ ਨਾ, ਤੇ ਬਿਮਾਰ ਨਹੀਂ ਹੁੰਦਾ। ਘਰ ਦੇ ਵਿੱਚ ਇਕੱਲਾ ਬੈਠਾ ਬੰਦਾ ਕਈ ਸੋਚਾਂ ਸੋਚਦਾ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਾਨੂੰ ਚੰਬੜ ਜਾਂਦੀਆਂ। ਇਹੋ ਜਿਹੀਆਂ ਸੱਥਾਂ ਦੁਬਾਰਾ ਆਉਣੀਆਂ ਚਾਹੀਦੀਆਂ ਤੇ ਪੰਜਾਬ ਜਿਹੜਾ ਦੁਬਾਰਾ ਹੱਸਦਾ ਵਸਦਾ ਰਵੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।